ਦੋਸਤੋ, ਕਹਿੰਦੇ ਨੇ ਕਿ ਸਮਾਂ ਬਹੁਤ ਤਾਕਤਵਰ ਹੁੰਦਾ। ਸਮੇਂ ਵਿੱਚ ਉਹ ਸ਼ਕਤੀ ਹੁੰਦੀ ਹੈ ਜੋ ਰਾਤੋਂ ਰਾਤ ਰਾਜੇ ਨੂੰ ਰੰਕ ਅਤੇ ਰੰਕ ਨੂੰ ਰਾਜਾ ਬਣਾ ਸਕਦੀ ਹੈ। ਵਿਦਵਾਨਾਂ ਨੇ ਵੀ ਕਿਹਾ ਕਿ ਹੋਣੀ ਬਹੁਤ ਬਲਵਾਨ ਹੁੰਦੀ ਹੈ। ਵਿਧੀ ਦੇ ਵਿਧਾਨ ਨੂੰ ਕੋਈ ਨਹੀਂ ਮਿਟਾ ਸਕਿਆ। ਕੀ ਇਹ ਗੱਲ ਸੱਚ ਹੈ ਜਾਂ ਝੂਠ ਹੈ? ਆਓ ਇੱਕ ਪੁਰਾਣਿਕ ਕਹਾਣੀ ਦੇ ਜ਼ਰੀਏ ਇਹ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੀਏ। ਦੋਸਤੋ, ਇਹ ਕਹਾਣੀ ਬਹੁਤ ਹੀ ਸਿੱਖਿਆਦਾਇਕ ਅਤੇ ਮਹੱਤਵਪੂਰਨ ਦੇ ਨਾਲ-ਨਾਲ ਗਿਆਨਵਰਧਕ ਵੀ ਹੈ। ਮੇਰੀ ਤੁਹਾਡੇ ਤੋਂ ਬੇਨਤੀ ਹੈ ਕਿ ਕਹਾਣੀ ਦੇ ਅੰਤ ਤੱਕ ਸਾਡੇ ਨਾਲ ਬਣੇ ਰਹਿਣਾ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਬੇਨਤੀ ਹੈ ਕਿ ਜੇਕਰ ਤੁਸੀਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ-ਨਾਲ ਵੀਡੀਓ ਨੂੰ ਲਾਈਕ ਵੀ ਕਰ ਦਿਓ। ਤਾਂ ਚਲੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਬਹੁਤ ਸਮਾਂ ਪਹਿਲਾਂ ਦੀ ਗੱਲ ਹੈ, ਇੱਕ ਨਗਰ ਤੋਂ ਦੂਰ ਇੱਕ ਮਹਾਤਮਾ ਦਾ ਆਸ਼ਰਮ ਸੀ। ਉਹ ਸਾਰੇ ਸ਼ਾਸਤਰਾਂ ਅਤੇ ਵੇਦਾਂ ਦਾ ਗਿਆਨ ਰੱਖਦੇ ਸੀ। ਉਹਨਾਂ ਦੇ ਚਰਚੇ ਦੂਰ-ਦੂਰ ਤੱਕ ਫੈਲੇ ਹੋਏ ਸੀ। ਉਹਨਾਂ ਕੋਲ ਲੋਕ ਦੂਰ-ਦੂਰ ਤੋਂ ਆਪਣਾ ਭਾਗ ਦਿਖਾਉਣ ਲਈ ਆਉਂਦੇ। ਉਹ ਮਹਾਤਮਾ ਬਹੁਤ ਗਿਆਨੀ ਸਨ। ਜਿਨ੍ਹਾਂ ਲੋਕਾਂ ਦਾ ਵੀ ਭਾਗ ਵੇਖ ਕੇ ਉਹਨਾਂ ਨੇ ਦੱਸਿਆ ਸੀ, ਉਹ ਗੱਲਾਂ ਸੱਚ ਸਾਬਤ ਹੋਈਆਂ। ਦੂਰ ਤੋਂ ਹੀ ਉਹ ਲੋਕਾਂ ਦਾ ਭਾਗ ਪੜ੍ਹ ਕੇ ਇਹ ਦੱਸ ਦਿੰਦੇ ਸੀ ਕਿ ਉਹਨਾਂ ਦੇ ਭਾਗ ਵਿੱਚ ਕੀ ਲਿਖਿਆ ਹੈ। ਭੂਤਕਾਲ, ਭਵਿੱਖ ਅਤੇ ਵਰਤਮਾਨ, ਉਹ ਤਿੰਨਾਂ ਕਾਲਾਂ ਦਾ ਗਿਆਨ ਰੱਖਦੇ ਸੀ। ਉਸੇ ਨਗਰ ਵਿੱਚ ਇੱਕ ਘਰ ਵਿੱਚ ਪਤੀ ਅਤੇ ਪਤਨੀ ਦੋਵੇਂ ਰਹਿੰਦੇ ਸੀ। ਉਸ ਦੀ ਪਤਨੀ ਧਰਮ ਅਤੇ ਆਸਥਾ ਵਿੱਚ ਬਹੁਤ ਵਿਸ਼ਵਾਸ ਰੱਖਦੀ ਸੀ। ਉਹਨਾਂ ਦੀ ਕੋਈ ਸੰਤਾਨ ਨਹੀਂ ਸੀ। ਪਿੰਡ ਦੇ ਲੋਕਾਂ ਤੋਂ ਸੁਣਿਆ ਸੀ ਕਿ ਪਿੰਡ ਵਿੱਚ ਇੱਕ ਮਹਾਤਮਾ ਹੈ ਜੋ ਕਿਸੇ ਦਾ ਵੀ ਭਾਗ ਦੱਸ ਦਿੰਦਾ ਹੈ ਕਿ ਉਸ ਦੇ ਭਾਗਾਂ ਵਿੱਚ ਕੀ ਲਿਖਿਆ ਹੈ। ਉਹਨਾਂ ਨੇ ਸੋਚਿਆ ਕਿ ਕਿਉਂ ਨਾ ਅਸੀਂ ਵੀ ਇੱਕ ਵਾਰ ਉਸ ਮਹਾਤਮਾ ਦੇ ਦਰਸ਼ਨ ਕਰ ਲਈਏ। ਅਗਲੀ ਸਵੇਰ ਉਹ ਪੰਡਤ ਅਤੇ ਉਸ ਦੀ ਪਤਨੀ ਉਸ ਮਹਾਤਮਾ ਨੂੰ ਮਿਲਣ ਲਈ ਨਿਕਲ ਪਏ। ਉਹ ਦੋਵੇਂ ਉਸ ਮਹਾਤਮਾ ਦੇ ਆਸ਼ਰਮ ਵਿੱਚ ਪਹੁੰਚ ਕੇ ਰੋਣ ਲੱਗ ਪਏ। ਮਹਾਤਮਾ ਦੋਹਾਂ ਨੂੰ ਚੁੱਪ ਕਰਾਉਂਦੇ ਹੋਏ ਪੁੱਛਦੇ ਨੇ, ਬੇਟਾ, ਤੁਸੀਂ ਕਿਉਂ ਰੋ ਰਹੇ ਹੋ? ਮੈਨੂੰ ਦੱਸੋ, ਤੁਹਾਡਾ ਕੀ ਦੁੱਖ ਹੈ? ਮੈਂ ਕੋਈ ਨਾ ਕੋਈ ਹੱਲ ਜ਼ਰੂਰ ਕੱਢ ਲਵਾਂਗਾ। ਤਦ ਪੰਡਿਤ ਬੋਲਿਆ, ਗੁਰੂਦੇਵ, ਸਾਡੀ ਕੋਈ ਸੰਤਾਨ ਨਹੀਂ ਹੈ। ਇਹ ਦੁੱਖ ਸਾਨੂੰ ਹਰ ਰੋਜ਼ ਅੰਦਰੋਂ ਅੰਦਰੀ ਖਾਈ ਜਾਂਦਾ। ਅਸੀਂ ਤੁਹਾਡਾ ਬਹੁਤ ਨਾਮ ਸੁਣਿਆ, ਇਸ ਲਈ ਤੁਹਾਡੇ ਕੋਲ ਆਏ ਹਾਂ। ਤੁਸੀਂ ਸਾਡਾ ਭਾਗ ਵੇਖ ਕੇ ਦੱਸੋ ਕਿ ਸਾਡੇ ਜੀਵਨ ਵਿੱਚ ਪੁੱਤਰ ਸੁੱਖ ਹੈ ਜਾਂ ਨਹੀਂ। ਫਿਰ ਮਹਾਤਮਾ ਕਹਿੰਦੇ ਨੇ, ਤੁਸੀਂ ਚਿੰਤਾ ਨਾ ਕਰੋ। ਤਦ ਮਹਾਤਮਾ ਪੰਡਤ ਦੀ ਪਤਨੀ ਨੂੰ ਆਸ਼ਰਮ ਦੇ ਮੰਦਰ ਤੋਂ ਦੋ ਸੇਬ ਲਿਆ ਕੇ ਦਿੰਦਾ ਹੈ ਅਤੇ ਕਹਿੰਦਾ ਹੈ, ਇਹਨਾਂ ਨੂੰ ਤੁਸੀਂ ਦੋਵੇਂ ਪਤੀ ਪਤਨੀ ਖਾ ਲਵੋ, ਤੁਹਾਨੂੰ ਜ਼ਰੂਰ ਸੰਤਾਨ ਪ੍ਰਾਪਤੀ ਹੋਵੇਗੀ। ਉਸ ਤੋਂ ਬਾਅਦ ਉਹ ਦੋਵੇਂ ਮਹਾਤਮਾ ਨੂੰ ਪ੍ਰਣਾਮ ਕਰਕੇ ਉੱਥੋਂ ਆਪਣੇ ਘਰ ਚਲੇ ਆਉਂਦੇ ਨੇ। ਇੱਕ ਸਾਲ ਬਾਅਦ ਉਹਨਾਂ ਦੇ ਘਰ ਪੁੱਤਰ ਦਾ ਜਨਮ ਹੁੰਦਾ ਹੈ। ਪੰਡਤ ਅਤੇ ਉਸ ਦੀ ਪਤਨੀ ਬਹੁਤ ਖੁਸ਼ ਸੀ।
ਪੰਡਤ ਆਪਣੀ ਪਤਨੀ ਨੂੰ ਕਹਿੰਦਾ ਹੈ, ਕਿਉਂ ਨਾ ਅਸੀਂ ਮਹਾਤਮਾ ਨੂੰ ਆਪਣੇ ਘਰ ਬੁਲਾ ਕੇ ਉਹਨਾਂ ਦੀ ਸੇਵਾ ਕਰੀਏ। ਫਿਰ ਪੰਡਤ ਉਸ ਮਹਾਤਮਾ ਨੂੰ ਆਪਣੇ ਘਰ ਬੁਲਾਉਂਦਾ ਅਤੇ ਉਹਨਾਂ ਦੀ ਸੇਵਾ ਕਰਦਾ ਹੈ। ਪੰਡਤ ਆਪਣੇ ਬੇਟੇ ਦਾ ਨਾਮਕਰਨ ਕਰਵਾਉਂਦਾ ਅਤੇ ਉਸ ਦਾ ਨਾਮ ਅਰਜੁਨ ਰੱਖਦਾ। ਤਦ ਪੰਡਤ ਕਹਿੰਦਾ ਹੈ, ਗੁਰੂਦੇਵ, ਤੁਸੀਂ ਸਾਡੇ ਬੱਚੇ ਦਾ ਭਵਿੱਖ ਵੇਖ ਕੇ ਦੱਸੋ ਕਿ ਸਾਡਾ ਪੁੱਤਰ ਜੀਵਨ ਵਿੱਚ ਕੀ ਕਰੇਗਾ। ਤਦ ਮਹਾਤਮਾ ਕਹਿੰਦੇ ਨੇ, ਹੁਣੇ ਇਸ ਨੂੰ ਵੱਡਾ ਹੋ ਲੈਣ ਦਿਓ। ਜਦੋਂ ਇਸ ਦੀ ਉਮਰ 8 ਸਾਲ ਦੀ ਹੋ ਜਾਵੇ ਤਾਂ ਇਸ ਨੂੰ ਮੇਰੇ ਕੋਲ ਲੈ ਆਉਣਾ, ਮੈਂ ਇਸ ਦਾ ਭਾਗ ਜ਼ਰੂਰ ਦੱਸਾਂਗਾ। ਇਹ ਕਹਿ ਕੇ ਮਹਾਤਮਾ ਉੱਥੋਂ ਚਲੇ ਜਾਂਦੇ ਨੇ। ਹੌਲੀ-ਹੌਲੀ ਸਮਾਂ ਲੰਘਦਾ। ਪੰਡਤ ਦਾ ਬੇਟਾ ਹੁਣ 8 ਸਾਲ ਦਾ ਹੋ ਗਿਆ ਸੀ। ਇੱਕ ਦਿਨ ਪੰਡਤ ਆਪਣੇ ਬੇਟੇ ਨੂੰ ਲੈ ਕੇ ਉਸ ਗੁਰੂ ਦੇ ਆਸ਼ਰਮ ਜਾਂਦਾ ਤਾਂ ਉਹ ਵੇਖਦਾ ਕਿ ਉੱਥੇ ਲੋਕਾਂ ਦੀ ਭੀੜ ਲੱਗੀ ਹੋਈ ਸੀ। ਤਦ ਪੰਡਤ ਦਾ ਲੜਕਾ ਪੰਡਤ ਤੋਂ ਪੁੱਛਦਾ, ਪਿਤਾ ਜੀ, ਇਹ ਸਭ ਕੀ ਹੋ ਰਿਹਾ ਹੈ? ਤਦ ਪੰਡਤ ਆਪਣੇ ਬੱਚੇ ਨੂੰ ਦੱਸਦਾ, ਇਹ ਮਹਾਤਮਾ ਤ੍ਰਿਕਾਲੀ ਦਰਸ਼ੀ ਨੇ, ਇਹਨਾਂ ਨੂੰ ਭਵਿੱਖ ਦਾ ਪਤਾ ਲੱਗ ਜਾਂਦਾ। ਇਹ ਸਾਰੇ ਲੋਕ ਆਪਣੇ ਆਪਣੇ ਭਵਿੱਖ ਦਾ ਪਤਾ ਲਗਾਉਣ ਲਈ ਇੱਥੇ ਆਏ ਹੋਏ ਨੇ। ਤਦ ਉਹ ਪੰਡਤ ਦਾ ਲੜਕਾ ਉਹਨਾਂ ਕੋਲ ਜਾਂਦਾ ਅਤੇ ਕਹਿੰਦਾ, ਗੁਰੂਦੇਵ, ਤੁਸੀਂ ਮੇਰਾ ਵੀ ਭਵਿੱਖ ਵੇਖੋ ਨਾ। ਉਸ ਛੋਟੇ ਬਾਲਕ ਦੀ ਗੱਲ ਸੁਣ ਕੇ ਗੁਰੂਦੇਵ ਪਹਿਲਾਂ ਤਾਂ ਮਨ੍ਹਾ ਕਰ ਦਿੰਦੇ ਨੇ, ਪਰ ਬਾਅਦ ਵਿੱਚ ਬੱਚੇ ਦੀ ਜ਼ਿੱਦ ਤੇ ਮੰਨ ਜਾਂਦੇ ਨੇ ਅਤੇ ਉਸ ਨੂੰ ਕਹਿੰਦੇ ਨੇ, ਬੇਟਾ, ਮੈਂ ਤੇਰਾ ਭਾਗ ਵੇਖਦਾ, ਤੂੰ ਮੇਰੇ ਸਾਹਮਣੇ ਆ ਕੇ ਬੈਠ ਜਾ। ਫਿਰ ਮਹਾਤਮਾ ਉਸ ਦਾ ਭਾਗ ਵੇਖਣ ਲੱਗਦੇ ਨੇ। ਮਹਾਤਮਾ ਨੇ ਆਪਣਾ ਗ੍ਰੰਥ ਖੋਲ੍ਹਿਆ ਅਤੇ ਫਿਰ ਪੰਡਤ ਪੁੱਤਰ ਦੇ ਮੱਥੇ ਨੂੰ ਵੇਖਿਆ। ਜਦੋਂ ਉਸਨੇ ਗਣਨਾ ਕੀਤੀ ਤਾਂ ਮਹਾਤਮਾ ਨੇ ਵੇਖਿਆ ਕਿ ਪੰਡਤ ਦੇ ਪੁੱਤਰ ਦਾ ਵਿਆਹ ਤਾਂ ਇੱਕ ਨੀਚ ਕੁਲ ਦੀ ਕੰਨਿਆ ਨਾਲ ਹੋਣਾ ਲਿਖਿਆ। ਜਦੋਂ ਉਸਨੇ ਇਹ ਵੇਖਿਆ ਤਾਂ ਉਹ ਸੋਚਣ ਲੱਗਾ ਕਿ ਹੁਣ ਕੀ ਹੋਵੇਗਾ। ਇਹ ਜਾਤੀ ਤੋਂ ਉੱਚ ਕੁਲ ਦਾ ਬ੍ਰਾਹਮਣ ਹੈ ਅਤੇ ਇਸ ਦੇ ਪੁੱਤਰ ਦਾ ਵਿਆਹ ਨੀਚ ਕੁਲ ਦੀ ਲੜਕੀ ਨਾਲ ਹੋਵੇਗਾ। ਜੇ ਇੰਜ ਹੋ ਗਿਆ ਤਾਂ ਇਹ ਕਿਤੇ ਦਾ ਨਹੀਂ ਰਹੇਗਾ ਅਤੇ ਕਿਸੇ ਨੂੰ ਆਪਣਾ ਮੂੰਹ ਵਿਖਾਉਣ ਦੇ ਵੀ ਲਾਇਕ ਨਹੀਂ ਰਹੇਗਾ। ਮਹਾਤਮਾ ਇਹ ਸਾਰੀ ਗੱਲ ਪੰਡਤ ਨੂੰ ਦੱਸ ਦਿੰਦਾ। ਪੰਡਤ ਇਹ ਸੁਣ ਕੇ ਕਹਿੰਦਾ, ਗੁਰੂਦੇਵ, ਨਹੀਂ ਨਹੀਂ, ਮੈਂ ਇੰਜ ਨਹੀਂ ਹੋਣ ਦਿਆਂਗਾ। ਜਦੋਂ ਮੈਂ ਜਾਣ ਲਿਆ ਤਾਂ ਮੈਂ ਭਾਗ ਨੂੰ ਬਦਲ ਦਿਆਂਗਾ। ਜਦੋਂ ਮਹਾਤਮਾ ਨੇ ਹੋਰ ਡੂੰਘਾਈ ਨਾਲ ਉਸ ਗ੍ਰੰਥ ਨੂੰ ਵੇਖਿਆ ਅਤੇ ਗਣਨਾ ਕਰਨ ਲੱਗੇ ਤਾਂ ਉਸ ਨੂੰ ਪਤਾ ਲੱਗਾ ਕਿ ਉਸੇ ਗੰਗਾ ਦੇ ਕਿਨਾਰੇ ਕਈ ਕੋਹਾਂ ਦੂਰ ਇੱਕ ਮਛੇਰੇ ਦਾ ਪਰਿਵਾਰ ਰਹਿੰਦਾ ਹੈ। ਉਸ ਦੇ ਪਰਿਵਾਰ ਵਿੱਚ ਹੁਣ ਤੱਕ 5 ਧੀਆਂ ਦਾ ਜਨਮ ਹੋ ਚੁੱਕਾ ਹੈ, ਜੋ ਮਛੇਰੇ ਦੀ 5ਵੇਂ ਨੰਬਰ ਦੀ ਕੰਨਿਆ ਹੈ, ਜਿਸ ਦੀ ਉਮਰ ਸਿਰਫ 3 ਸਾਲ ਦੀ ਹੈ ਅਤੇ ਜਿਸ ਦਾ ਨਾਮ ਉਸ ਮਛੇਰੇ ਨੇ ਸ਼ਕੁੰਤਲਾ ਰੱਖਿਆ। ਪੰਡਤ ਪੁੱਤਰ ਦਾ ਵਿਆਹ ਉਸ ਲੜਕੀ ਨਾਲ ਹੀ ਹੋਵੇਗਾ, ਇਹ ਉਸ ਦੇ ਪੁੱਤਰ ਦੇ ਭਾਗਾਂ ਵਿੱਚ ਲਿਖਿਆ। ਇਹ ਸਭ ਮਹਾਤਮਾ ਪੰਡਤ ਨੂੰ ਦੱਸਦਾ। ਤਦ ਪੰਡਤ ਨੇ ਸੋਚਿਆ, ਮੈਂ ਆਪਣੇ ਪੁੱਤਰ ਦੇ ਭਾਗ ਨੂੰ ਜ਼ਰੂਰ ਬਦਲਾਂਗਾ, ਮੈਂ ਇਸ ਵਿੱਚ ਸਮਰੱਥ ਵੀ ਹਾਂ। ਜਦੋਂ ਮੈਂ ਆਪਣੇ ਪੁੱਤਰ ਦੇ ਭਾਗ ਨੂੰ ਜਾਣ ਹੀ ਲਿਆ ਹੈ ਤਾਂ ਮੈਂ ਇਸ ਨੂੰ ਬਦਲ ਵੀ ਸਕਦਾ। ਪੰਡਤ ਕਹਿੰਦਾ, ਗੁਰੂਦੇਵ, ਮੈਂ ਅੱਜ ਵੇਖਦਾ ਕਿ ਭਾਗ ਵੱਡਾ ਏ ਜਾਂ ਮੈਂ ਵੱਡਾ। ਤਦ ਉਹ ਪੰਡਤ ਪਰਮਾਤਮਾ ਜੀ ਦੇ ਲਿਖੇ ਹੋਏ ਵਿਧਾਨ ਨੂੰ ਬਦਲਣ ਲਈ ਚੱਲ ਪੈਂਦਾ।
ਚੱਲਦੇ ਚੱਲਦੇ ਉਹ ਪੰਡਤ ਉਸ ਮਛੇਰੇ ਦੇ ਘਰ ਪਹੁੰਚ ਜਾਂਦਾ ਹੈ। ਜਦੋਂ ਮਛੇਰੇ ਨੇ ਵੇਖਿਆ ਕਿ ਉਜੈਨ ਦਾ ਇੱਕ ਮਹਾਨ ਪੰਡਤ ਉਸ ਦੇ ਦਰ ਤੇ ਖੜਾ ਹੈ, ਤਾਂ ਮਛੇਰੇ ਨੇ ਉਸ ਪੰਡਤ ਦਾ ਵੱਡਾ ਆਦਰ ਸਤਿਕਾਰ ਕੀਤਾ ਅਤੇ ਉਸ ਨੂੰ ਕਹਿਣ ਲੱਗਾ, ਮੇਰੀ ਗਰੀਬ ਦੀ ਕੁਟੀਆ ਵਿੱਚ ਤੁਸੀਂ ਪਧਾਰੇ ਹੋ, ਇਹ ਤਾਂ ਮੇਰੇ ਲਈ ਸੁਭਾਗ ਦੀ ਗੱਲ ਹੈ। ਪੰਡਤ ਕਹਿਣ ਲੱਗਾ, ਹੇ ਮਛੇਰੇ, ਮੈਂ ਕਿਸੇ ਉਦੇਸ਼ ਨਾਲ ਤੇਰੇ ਕੋਲ ਆਇਆ। ਮੈਂ ਤੈਥੋਂ ਇਹ ਜਾਣਨਾ ਚਾਹੁੰਦਾ ਕਿ ਤੇਰੇ ਘਰ ਵਿੱਚ ਕਿਸੇ 3 ਸਾਲ ਦੀ ਕੰਨਿਆ ਨੇ ਜਨਮ ਲਿਆ? ਮਛੇਰਾ ਕਹਿਣ ਲੱਗਾ, ਹਾਂ, ਸਾਡੇ ਘਰ ਵਿੱਚ ਇੱਕ ਧੀ ਨੇ ਜਨਮ ਲਿਆ, ਜਿਸ ਦੀ ਉਮਰ ਹੁਣ 3 ਸਾਲ ਹੈ। ਪੰਡਤ ਨੇ ਕਿਹਾ ਕਿ ਉਸ ਦਾ ਨਾਮ ਸ਼ਕੁੰਤਲਾ ਹੈ? ਮਛੇਰੇ ਨੇ ਕਿਹਾ, ਜੀ ਪੰਡਤ ਜੀ, ਉਸ ਦਾ ਨਾਮ ਸ਼ਕੁੰਤਲਾ ਹੈ। ਪੰਡਤ ਨੇ ਕਿਹਾ, ਹੇ ਮਛੇਰੇ, ਮੇਰਾ ਗੁਰੂ ਤ੍ਰਿਕਾਲਦਰਸ਼ੀ ਹੈ। ਉਹਨਾਂ ਨੇ ਮੈਨੂੰ ਕੁਝ ਮੰਤਰ ਦਿੱਤੇ ਨੇ। ਮੈਂ ਇਸ ਰਾਹ ਤੋਂ ਜਾ ਰਿਹਾ ਸੀ ਤਾਂ ਮੈਂ ਵੇਖਿਆ ਕਿ ਤੇਰੇ ਤੇ ਤਾਂ ਵੱਡਾ ਗੰਭੀਰ ਸੰਕਟ ਆਉਣ ਵਾਲਾ ਹੈ। ਜਦੋਂ ਤੱਕ ਤੇਰੀ ਇਹ ਸਭ ਤੋਂ ਛੋਟੀ ਧੀ ਤੇਰੇ ਘਰ ਵਿੱਚ ਰਹੇਗੀ, ਤਦ ਤੱਕ ਤੈਨੂੰ ਪੁੱਤਰ ਦੀ ਪ੍ਰਾਪਤੀ ਨਹੀਂ ਹੋਵੇਗੀ। ਜੇ ਤੂੰ ਆਪਣੇ ਘਰ ਦੇ ਵਿਹੜੇ ਵਿੱਚ ਪੁੱਤਰ ਨੂੰ ਖੇਡਦਾ ਹੋਇਆ ਵੇਖਣਾ ਚਾਹੁੰਦਾ ਹੈ, ਤਾਂ ਤੈਨੂੰ ਆਪਣੀ ਛੋਟੀ ਧੀ ਨੂੰ ਆਪਣੇ ਘਰੋਂ ਦੂਰ ਭਜਾਉਣਾ ਹੋਵੇਗਾ। ਪੰਡਤ ਦੇ ਇਹੋ ਜਿਹੇ ਬਚਨ ਸੁਣ ਕੇ ਮਛੇਰਾ ਬੋਲਿਆ, ਪੰਡਤ ਜੀ, ਹੁਣੇ ਤਾਂ ਉਹ ਨਵਜੰਮੀ ਬਾਲਿਕਾ ਹੈ, ਉਸ ਦੀ ਉਮਰ ਤਾਂ ਸਿਰਫ 3 ਸਾਲ ਦੀ ਹੈ। ਮੈਂ ਉਸ ਨੂੰ ਇਸ ਹਾਲਤ ਵਿੱਚ ਕਿੱਥੇ ਛੱਡ ਸਕਦਾ? ਪੰਡਤ ਨੇ ਕਿਹਾ, ਹੇ ਮਛੇਰੇ, ਜਦੋਂ ਮੈਂ ਤੈਨੂੰ ਇਹ ਦੱਸ ਸਕਦਾ ਤਾਂ ਮੈਂ ਤੇਰੀ ਮਦਦ ਵੀ ਕਰ ਸਕਦਾ। ਉਹ ਪੰਡਤ ਉਸ ਨੂੰ ਕਹਿੰਦਾ, ਮੇਰੀ ਕੋਈ ਧੀ ਨਹੀਂ ਹੈ। ਤੂੰ ਇੱਕ ਕੰਮ ਕਰ, ਤੂੰ ਆਪਣੀ ਇਸ ਕੰਨਿਆ ਨੂੰ ਮੈਨੂੰ ਦੇ ਦੇ, ਮੈਂ ਇਸ ਦਾ ਪਾਲਣ ਪੋਸ਼ਣ ਕਰਾਂਗਾ ਅਤੇ ਜਦੋਂ ਇਹ ਵੱਡੀ ਹੋਵੇਗੀ ਤਾਂ ਮੈਂ ਚੰਗਾ ਵਰ ਲੱਭ ਕੇ ਇਸ ਦਾ ਵਿਆਹ ਵੀ ਕਰ ਦਿਆਂਗਾ। ਫਿਰ ਉਹ ਮਛੇਰਾ ਪੁੱਤਰ ਦੀ ਲਾਲਸਾ ਵਿੱਚ ਆਪਣੀ ਨਵਜੰਮੀ ਧੀ ਉਸ ਪੰਡਤ ਨੂੰ ਦੇ ਦਿੰਦਾ ਹੈ। ਪੰਡਤ ਮਨ ਹੀ ਮਨ ਬਹੁਤ ਖੁਸ਼ ਹੁੰਦਾ ਹੈ ਅਤੇ ਉਸ ਛੋਟੀ ਜਿਹੀ ਕੰਨਿਆ ਨੂੰ ਲੈ ਕੇ ਚੱਲ ਪੈਂਦਾ ਹੈ। ਚੱਲਦੇ ਚੱਲਦੇ ਉਹ ਪੰਡਤ ਸੋਚਦਾ ਹੈ, ਜੇ ਮੈਂ ਇਸ ਕੰਨਿਆ ਨੂੰ ਮਾਰ ਦਿੱਤਾ ਤਾਂ ਮੈਨੂੰ ਬਾਲ ਹੱਤਿਆ ਦਾ ਪਾਪ ਲੱਗੇਗਾ। ਫਿਰ ਉਸ ਕੰਨਿਆ ਤੋਂ ਛੁਟਕਾਰਾ ਪਾਉਣ ਲਈ ਉਹ ਪੰਡਤ ਇੱਕ ਲੁਹਾਰ ਕੋਲ ਜਾਂਦਾ ਅਤੇ ਉਸ ਲੁਹਾਰ ਤੋਂ ਲੱਕੜੀ ਦਾ ਇੱਕ ਛੋਟਾ ਜਿਹਾ ਬਕਸਾ ਬਣਵਾਉਂਦਾ। ਉਸ ਬਕਸੇ ਵਿੱਚ ਉਹ ਨਵਜੰਮੀ ਬੱਚੀ ਨੂੰ ਸੁਆ ਕੇ ਨਦੀ ਦੇ ਪਾਣੀ ਵਿੱਚ ਪ੍ਰਵਾਹਿਤ ਕਰ ਦਿੰਦਾ। ਪੰਡਤ ਸੋਚਣ ਲੱਗਦਾ ਕਿ ਇਹ ਬਕਸਾ ਕੁਝ ਦੂਰੀ ਤੇ ਜਾ ਕੇ ਆਪਣੇ ਆਪ ਹੀ ਪਾਣੀ ਵਿੱਚ ਡੁੱਬ ਜਾਵੇਗਾ ਅਤੇ ਇਹ ਲੜਕੀ ਵੀ ਮਰ ਜਾਵੇਗੀ। ਇਸ ਤਰ੍ਹਾਂ ਮੇਰਾ ਇਸ ਤੋਂ ਪਿੱਛਾ ਛੁੱਟ ਜਾਵੇਗਾ ਅਤੇ ਮੈਨੂੰ ਬਾਲ ਹੱਤਿਆ ਦਾ ਪਾਪ ਵੀ ਨਹੀਂ ਲੱਗੇਗਾ। ਇਹ ਸਭ ਕਰਨ ਤੋਂ ਬਾਅਦ ਉਹ ਪੰਡਤ ਆਪਣੇ ਘਰ ਚਲਾ ਜਾਂਦਾ ਹੈ। ਦੋਸਤੋ, ਕੀ ਇਸ ਦੁਨੀਆ ਦਾ ਕੋਈ ਅਜਿਹਾ ਵਿਅਕਤੀ ਹੈ ਜੋ ਕਿਸੇ ਦੇ ਭਾਗ ਨੂੰ ਬਦਲ ਸਕੇ? ਕਿਉਂਕਿ ਉਸ ਲੜਕੀ ਦੇ ਭਾਗ ਵਿੱਚ ਜੀਵਨ ਲਿਖਿਆ ਹੋਇਆ ਸੀ, ਜਿਸ ਕਾਰਨ ਉਹ ਬਕਸਾ ਉਸ ਨਦੀ ਦੇ ਪਾਣੀ ਵਿੱਚ ਨਹੀਂ ਡੁੱਬਦਾ ਅਤੇ ਨਦੀ ਉਸ ਨੂੰ ਬਹਾਉਂਦੀ ਹੋਈ ਇੱਕ ਪਿੰਡ ਦੇ ਨੇੜੇ ਕਿਨਾਰੇ ਤੇ ਲੈ ਜਾਂਦੀ ਹੈ। ਉੱਧਰ ਉਸ ਪਿੰਡ ਦਾ ਪੰਡਤ ਸਵੇਰੇ-ਸਵੇਰੇ ਇਸ਼ਨਾਨ ਕਰਨ ਲਈ ਆਉਂਦਾ ਹੈ, ਤਾਂ ਉਸ ਪੰਡਤ ਦੀ ਨਜ਼ਰ ਉਸ ਬਕਸੇ ਤੇ ਪੈਂਦੀ ਹੈ। ਜਦੋਂ ਉਹ ਪੰਡਤ ਉਸ ਬਕਸੇ ਨੂੰ ਖੋਲ੍ਹਦਾ ਹੈ, ਤਾਂ ਉਹ ਵੇਖਦਾ ਹੈ ਕਿ ਬਕਸੇ ਦੇ ਅੰਦਰ ਇੱਕ ਬਹੁਤ ਹੀ ਸੁੰਦਰ ਕੰਨਿਆ ਲੇਟੀ ਹੋਈ ਹੈ, ਜੋ ਆਪਣੇ ਪੈਰ ਦੇ ਅੰਗੂਠੇ ਨੂੰ ਚੂਸ ਰਹੀ ਸੀ। ਉਹ ਪੰਡਤ ਸੰਤਾਨਹੀਣ ਸੀ, ਜੋ ਪਰਮਾਤਮਾ ਤੋਂ ਹਰ ਰੋਜ਼ ਸੰਤਾਨ ਪ੍ਰਾਪਤੀ ਦੀ ਪ੍ਰਾਰਥਨਾ ਕਰਦਾ ਸੀ। ਉਸ ਬੱਚੀ ਨੂੰ ਵੇਖ ਕੇ ਉਹ ਪੰਡਤ ਸੋਚਣ ਲੱਗ ਪਿਆ ਕਿ ਪਰਮਾਤਮਾ ਨੇ ਮੇਰੇ ਲਈ ਇਸ ਧੀ ਨੂੰ ਮੇਰੀ ਸੰਤਾਨ ਬਣਨ ਲਈ ਹੀ ਭੇਜਿਆ ਹੈ। ਪਰਮਾਤਮਾ ਨੇ ਮੇਰੀ ਪ੍ਰਾਰਥਨਾ ਨੂੰ ਸਵੀਕਾਰ ਕਰ ਲਿਆ। ਇਸ ਤਰ੍ਹਾਂ ਉਹ ਪੰਡਤ ਉਸ ਕੰਨਿਆ ਨੂੰ ਲੈ ਕੇ ਆਪਣੇ ਘਰ ਲਈ ਚੱਲ ਪੈਂਦਾ। ਜਦੋਂ ਪੰਡਤ ਆਪਣੇ ਘਰ ਪਹੁੰਚਿਆ ਅਤੇ ਉਸ ਧੀ ਨੂੰ ਆਪਣੀ ਪਤਨੀ ਨੂੰ ਵਿਖਾਇਆ, ਤਾਂ ਉਸ ਦੀ ਪਤਨੀ ਕਹਿਣ ਲੱਗੀ, "ਤੁਸੀਂ ਇਹ ਕਿਸ ਦੀ ਧੀ ਲੈ ਆਏ ਹੋ? ਇਹ ਬਹੁਤ ਹੀ ਸੁੰਦਰ ਹੈ।" ਤਾਂ ਪੰਡਤ ਕਹਿਣ ਲੱਗਾ, "ਪਰਮਾਤਮਾ ਨੇ ਸਾਡੀ ਪ੍ਰਾਰਥਨਾ ਸਵੀਕਾਰ ਕਰ ਲਈ ਹੈ ਅਤੇ ਇਸ ਕੰਨਿਆ ਨੂੰ ਸਾਡੀ ਸੰਤਾਨ ਦੇ ਰੂਪ ਵਿੱਚ ਸਾਡੀ ਝੋਲੀ ਵਿੱਚ ਪਾ ਦਿੱਤਾ ਹੈ। ਅੱਜ ਤੋਂ ਇਹ ਸਾਡੀ ਇਕਲੌਤੀ ਧੀ ਹੈ। ਇਸ ਦਾ ਅਸੀਂ ਵਧੀਆ ਤਰ੍ਹਾਂ ਪਾਲਣ ਪੋਸ਼ਣ ਕਰਾਂਗੇ ਅਤੇ ਇਸ ਨੂੰ ਚੰਗੇ ਸੰਸਕਾਰ ਦਿਆਂਗੇ। ਇਸ ਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੋਣ ਦਿਆਂਗੇ। ਇਸ ਤਰ੍ਹਾਂ ਉਹ ਪੰਡਤ ਅਤੇ ਉਸ ਦੀ ਪਤਨੀ ਉਸ ਕੰਨਿਆ ਦਾ ਪਾਲਣ ਪੋਸ਼ਣ ਕਰਨ ਲੱਗ ਪੈਂਦੇ ਨੇ। ਸਮਾਂ ਲੰਘਿਆ ਅਤੇ ਸਮੇਂ ਦੇ ਨਾਲ-ਨਾਲ ਉਹ ਕੰਨਿਆ ਵੀ ਵੱਡੀ ਹੁੰਦੀ ਗਈ। ਜਿਵੇਂ-ਜਿਵੇਂ ਉਹ ਲੜਕੀ ਵੱਡੀ ਹੋ ਰਹੀ ਸੀ, ਉਸ ਦੀ ਸੁੰਦਰਤਾ ਵਿੱਚ ਵੀ ਚਾਰ ਚੰਦ ਲੱਗ ਰਹੇ ਸੀ। ਉਹ ਇੰਨੀ ਸੁੰਦਰ ਸੀ ਜਿਵੇਂ ਕੋਈ ਇੰਦਰ ਦੀ ਅਪਸਰਾ ਹੋਵੇ। ਫਿਰ ਜਦੋਂ ਲੜਕੀ ਥੋੜ੍ਹੀ ਹੋਰ ਵੱਡੀ ਹੋਈ, ਤਾਂ ਇੱਕ ਦਿਨ ਪੰਡਤਾਣੀ ਨੇ ਆਪਣੇ ਪਤੀ ਨੂੰ ਕਿਹਾ, "ਸੁਣੋ ਜੀ, ਸਾਡੀ ਬੇਟੀ ਹੁਣ ਵੱਡੀ ਹੋ ਗਈ ਹੈ ਅਤੇ ਇਸ ਦੀ ਵਿਆਹ ਦੀ ਉਮਰ ਵੀ ਹੋ ਗਈ ਹੈ। ਤੁਸੀਂ ਕਿਤੇ ਜਾ ਕੇ ਵਰ ਲੱਭ ਕੇ ਸਾਡੀ ਬੇਟੀ ਦੀ ਸ਼ਾਦੀ ਕਰ ਦਿਓ।" ਪਤਨੀ ਦੀ ਇਹ ਗੱਲ ਸੁਣ ਕੇ ਉਹ ਪੰਡਤ ਆਪਣੀ ਇਕਲੌਤੀ ਧੀ ਲਈ ਵਰ ਦੇਖਣ ਲਈ ਚੱਲ ਪੈਂਦਾ ਹੈ। ਜਦੋਂ ਆਸ-ਪਾਸ ਵਿੱਚ ਉਸ ਦੇ ਲਾਇਕ ਕੋਈ ਵਰ ਨਹੀਂ ਮਿਲਦਾ, ਤਾਂ ਪੰਡਤ ਆਪਣੀ ਧੀ ਲਈ ਵਰ ਦੀ ਭਾਲ ਕਰਦਾ ਕਰਦਾ ਉਜੈਨ ਨਗਰੀ ਵਿੱਚ ਪਹੁੰਚਦਾ ਹੈ। ਉੱਥੇ ਜਾ ਕੇ ਉਹ ਲੋਕਾਂ ਤੋਂ ਪੁੱਛਦਾ ਹੈ, "ਇੱਥੇ ਕੋਈ ਅਜਿਹਾ ਬ੍ਰਾਹਮਣ ਪਰਿਵਾਰ ਹੈ?" ਉਜੈਨ ਦੇ ਲੋਕ ਉਸ ਪੰਡਤ ਨੂੰ ਉਸੇ ਪੰਡਤ ਦੇ ਬਾਰੇ ਦੱਸਦੇ ਨੇ ਜਿਸ ਨੇ ਉਸ ਲੜਕੀ ਨੂੰ ਨਦੀ ਵਿੱਚ ਬਹਾ ਦਿੱਤਾ ਸੀ। ਉਹ ਕਹਿੰਦੇ ਨੇ ਕਿ ਉਹਨਾਂ ਦਾ ਪਰਿਵਾਰ ਬਹੁਤ ਸੰਸਕਾਰੀ ਪਰਿਵਾਰ ਹੈ ਤੇ ਉਹਨਾਂ ਦੇ ਘਰ ਇਕਲੌਤਾ ਪੁੱਤਰ ਵੀ ਹੈ, ਜਿਸ ਦੀ ਉਮਰ ਵਿਆਹ ਦੇ ਲਈ ਯੋਗ ਹੈ। ਪੰਡਤ ਜੀ, ਜੇ ਤੁਹਾਡੀ ਗੱਲ ਉਹਨਾਂ ਦੇ ਨਾਲ ਬਣ ਜਾਵੇ ਤਾਂ ਤੁਹਾਡੀ ਧੀ ਬਹੁਤ ਸੁਖੀ ਰਹੇਗੀ। ਉਹਨਾਂ ਲੋਕਾਂ ਦੀ ਗੱਲ ਸੁਣ ਕੇ ਪੰਡਤ ਉਸ ਦੂਸਰੇ ਪੰਡਤ ਦੇ ਘਰ ਆਪਣੀ ਬੇਟੀ ਦੀ ਸ਼ਾਦੀ ਦੀ ਗੱਲ ਕਰਨ ਲਈ ਚੱਲ ਪੈਂਦੇ ਨੇ। ਜਦੋਂ ਉਹ ਉਸ ਪੰਡਤ ਦੇ ਘਰ ਪਹੁੰਚੇ ਅਤੇ ਉਸ ਪੰਡਤ ਦੇ ਨਾਲ ਮਿਲੇ, ਜਦੋਂ ਪੰਡਤ ਜੀ ਨੇ ਆਪਣੀ ਧੀ ਦੀ ਸੁੰਦਰਤਾ ਬਾਰੇ ਦੱਸਿਆ ਅਤੇ ਆਪਣੇ ਆਉਣ ਦਾ ਮਕਸਦ ਦੱਸਿਆ ਕਿ ਮੇਰੀ ਇੱਕ ਧੀ ਹੈ, ਉਸ ਦਾ ਵਿਆਹ ਅਸੀਂ ਤੁਹਾਡੇ ਪੁੱਤਰ ਨਾਲ ਕਰਨਾ ਚਾਹੁੰਦੇ ਹਾਂ, ਤਾਂ ਉਹ ਪੰਡਤ ਵੀ ਬਹੁਤ ਖੁਸ਼ ਹੋਇਆ ਕਿ ਚਲੋ, ਮੇਰੇ ਪੁੱਤਰ ਦੇ ਭਾਗਾਂ ਵਿੱਚ ਜੋ ਲਿਖਿਆ ਸੀ, ਹੁਣ ਉਹ ਬਦਲ ਗਿਆ। ਇੱਕ ਬ੍ਰਾਹਮਣ ਆਪਣੀ ਧੀ ਦੀ ਸ਼ਾਦੀ ਲਈ ਮੇਰੇ ਕੋਲ ਆਇਆ। ਉਹ ਪੰਡਤ ਉਸ ਬ੍ਰਾਹਮਣ ਦੀ ਬੇਟੀ ਨਾਲ ਆਪਣੇ ਪੁੱਤਰ ਦਾ ਵਿਆਹ ਕਰਨ ਲਈ ਤਿਆਰ ਹੋ ਜਾਂਦਾ। ਫਿਰ ਵਿਆਹ ਦਾ ਸਮਾਂ ਵੀ ਤੈਅ ਹੋ ਜਾਂਦਾ ਅਤੇ ਉਹ ਬ੍ਰਾਹਮਣ ਖੁਸ਼ੀ-ਖੁਸ਼ੀ ਆਪਣੇ ਘਰ ਚਲਾ ਜਾਂਦਾ ਅਤੇ ਆਪਣੀ ਪਤਨੀ ਨਾਲ ਸਾਰੀ ਚਰਚਾ ਕਰਦਾ। ਫਿਰ ਕੁਝ ਦਿਨ ਬਾਅਦ ਉਹ ਦਿਨ ਵੀ ਆ ਜਾਂਦਾ ਜਿਸ ਦਿਨ ਪੰਡਤ ਦੀ ਧੀ ਅਤੇ ਪੰਡਤ ਦੇ ਪੁੱਤਰ ਦਾ ਵਿਆਹ ਹੋਣਾ ਸੀ। ਫਿਰ ਉਹ ਪੰਡਤ ਆਪਣੇ ਪੁੱਤਰ ਦੀ ਬਰਾਤ ਲੈ ਕੇ ਉਸ ਪੰਡਤ ਦੇ ਪਿੰਡ ਵੱਲ ਜਾਂਦਾ ਅਤੇ ਸੋਚਦਾ ਜਾ ਰਿਹਾ ਹੁੰਦਾ ਕਿ ਮੈਂ ਆਪਣੇ ਪੁੱਤਰ ਦਾ ਭਾਗ ਬਦਲ ਦਿੱਤਾ ਹੈ। ਜੋ ਉਸ ਮਹਾਤਮਾ ਨੇ ਕਿਹਾ ਸੀ, ਮੈਂ ਉਸ ਨੂੰ ਵੀ ਬਦਲ ਦਿਆਂਗਾ। ਅੱਜ ਮੈਂ ਆਪਣੇ ਪੁੱਤਰ ਦਾ ਭਾਗ ਬਦਲ ਦਿਆਂਗਾ। ਪਰ ਪੰਡਤ ਨੂੰ ਪਤਾ ਨਹੀਂ ਸੀ ਕਿ ਵਿਧਾਤਾ ਦਾ ਲਿਖਿਆ ਕੋਈ ਨਹੀਂ ਮਿਟਾ ਸਕਦਾ। ਉਸ ਨੂੰ ਵਿਧਾਤਾ ਵੀ ਨਹੀਂ ਮਿਟਾ ਸਕਦਾ। ਜੋ ਲਿਖ ਦਿੱਤਾ ਉਹ ਤਾਂ ਅਟਲ ਹੈ। ਜਿਵੇਂ ਕਿਸੇ ਦੇ ਭਾਗ ਵਿੱਚ ਲਿਖ ਦਿੱਤਾ, ਉਵੇਂ ਤਾਂ ਹੋ ਕੇ ਹੀ ਰਹਿੰਦਾ ਹੈ, ਚਾਹੇ ਕੋਈ ਕਿੰਨੇ ਵੀ ਯਤਨ ਕਰ ਲਵੇ, ਪਰ ਭਾਗ ਦਾ ਲਿਖਿਆ ਕੋਈ ਨਹੀਂ ਮਿਟਾ ਸਕਦਾ। ਇਸੇ ਤਰ੍ਹਾਂ ਸੰਜੋਗ ਨਾਲ ਇੱਕ ਮਛੇਰੇ ਦੀ ਕੰਨਿਆ, ਜੋ ਪੰਡਤ ਦੀ ਧੀ ਬਣ ਕੇ ਉਸ ਪੰਡਤ ਦੇ ਬੇਟੇ ਨਾਲ ਵਿਆਹ ਕਰਨ ਲਈ ਤਿਆਰ ਹੋ ਰਹੀ ਸੀ, ਜਿਸ ਨੇ ਉਸ ਨੂੰ ਪਾਣੀ ਵਿੱਚ ਬਹਾ ਦਿੱਤਾ ਸੀ। ਫਿਰ ਉਸ ਲੜਕੀ ਦਾ ਵਿਆਹ ਉਸ ਪੰਡਤ ਦੇ ਬੇਟੇ ਨਾਲ ਹੋ ਜਾਂਦਾ ਅਤੇ ਇਸ ਤਰ੍ਹਾਂ ਉਹ ਕੰਨਿਆ ਪੰਡਤ ਦੇ ਘਰ ਵਿੱਚ ਆ ਜਾਂਦੀ ਹੈ। ਪੰਡਤ ਦਾ ਪੁੱਤਰ ਸੁੰਦਰ ਪਤਨੀ ਪਾ ਕੇ ਖੁਸ਼ ਸੀ। ਪੰਡਤ ਦੀ ਧੀ ਵੀ ਸੁੰਦਰ ਪਤੀ ਪਾ ਕੇ ਬਹੁਤ ਖੁਸ਼ ਸੀ ਅਤੇ ਪੰਡਤ ਇਸ ਗੱਲ ਤੋਂ ਖੁਸ਼ ਸੀ ਕਿ ਆਪਣੇ ਪੁੱਤਰ ਦਾ ਭਾਗ ਉਸਨੇ ਬਦਲ ਦਿੱਤਾ। ਫਿਰ ਇੱਕ ਦਿਨ ਕਿਸੇ ਕੰਮ ਕਰਕੇ ਉਸ ਪੰਡਤ ਦੇ ਪੁੱਤਰ ਨੂੰ ਉਜੈਨ ਤੋਂ ਕੁਝ ਦਿਨਾਂ ਲਈ ਬਾਹਰ ਜਾਣਾ ਪੈਂਦਾ। ਇੱਕ ਦਿਨ ਉਹ ਪੰਡਤ ਆਪਣੇ ਬੇਟੇ ਦੀ ਘਰਵਾਲੀ ਨੂੰ ਲੈ ਕੇ ਉਸ ਮਹਾਤਮਾ ਦੇ ਆਸ਼ਰਮ ਜਾਂਦਾ ਹੈ। ਉੱਥੇ ਪਹੁੰਚ ਕੇ ਉਹ ਮਹਾਤਮਾ ਨੂੰ ਪ੍ਰਣਾਮ ਕਰਦਾ ਅਤੇ ਦੱਸਦਾ, ਗੁਰਦੇਵ, ਮੈਂ ਵਿਧੀ ਦੇ ਵਿਧਾਨ ਨੂੰ ਬਦਲ ਦਿੱਤਾ ਹੈ। ਇਹ ਸੁਣ ਕੇ ਗੁਰਦੇਵ ਹੱਸਣ ਲੱਗ ਪਏ। ਪੰਡਤ ਗੁਰਦੇਵ ਨੂੰ ਹੱਸਦੇ ਵੇਖ ਕੇ ਪੁੱਛਦਾ, ਗੁਰਦੇਵ, ਤੁਸੀਂ ਕਿਉਂ ਹੱਸ ਰਹੇ ਹੋ? ਤਦ ਗੁਰਦੇਵ ਪੰਡਤ ਨੂੰ ਦੱਸਦਾ, ਇਹ ਉਹੀ ਲੜਕੀ ਹੈ ਜਿਸ ਨੂੰ ਤੂੰ ਨਦੀ ਵਿੱਚ ਬਹਾ ਦਿੱਤਾ ਸੀ। ਇਹ ਸੁਣ ਕੇ ਪੰਡਤ ਦਾ ਪਸੀਨਾ ਛੁੱਟ ਜਾਂਦਾ। ਉਹ ਸੋਚਦਾ, ਇਹ ਤਾਂ ਉਹੀ ਲੜਕੀ ਹੈ ਜਿਸ ਨੂੰ ਮੈਂ ਮਾਰਨ ਲਈ ਨਦੀ ਵਿੱਚ ਪ੍ਰਵਾਹਿਤ ਕਰ ਦਿੱਤਾ ਸੀ। ਫਿਰ ਇਹ ਮੇਰੇ ਘਰ ਮੇਰੇ ਪੁੱਤਰ ਦੀ ਘਰਵਾਲੀ ਬਣ ਕੇ ਕਿਵੇਂ ਆ ਗਈ? ਉਸਨੇ ਸ਼ਕੁੰਤਲਾ ਨੂੰ ਕਿਹਾ, ਪੁੱਤਰੀ, ਤੂੰ ਆਪਣੇ ਪਿਤਾ ਜੀ ਦੀ ਇਕਲੌਤੀ ਧੀ ਹੀ ਹੈ ਨਾ? ਤਾਂ ਉਹ ਕੰਨਿਆ ਬੋਲੀ, ਜੀ ਪਿਤਾ ਜੀ, ਮੇਰੇ ਅਸਲੀ ਮਾਤਾ-ਪਿਤਾ ਤਾਂ ਬਹੁਤ ਦੁਸ਼ਟ ਸੀ। ਉਹਨਾਂ ਨੇ ਮੈਨੂੰ 3 ਸਾਲ ਦੀ ਉਮਰ ਵਿੱਚ ਹੀ ਗੰਗਾ ਵਿੱਚ ਪ੍ਰਵਾਹਿਤ ਕਰ ਦਿੱਤਾ ਸੀ। ਜੋ ਮੇਰੇ ਨਵੇਂ ਮਾਤਾ-ਪਿਤਾ ਨੇ, ਇਹਨਾਂ ਨੇ ਮੈਨੂੰ ਨਵਾਂ ਜੀਵਨ ਦਾਨ ਦਿੱਤਾ ਹੈ। ਜਿਸ ਦਿਨ ਤੋਂ ਮੈਨੂੰ ਨਵਾਂ ਜੀਵਨ ਦਾਨ ਵਿੱਚ ਮਿਲਿਆ ਹੈ, ਉਸ ਦਿਨ ਤੋਂ ਇਹੀ ਮੇਰੇ ਮਾਤਾ-ਪਿਤਾ ਨੇ। ਜਦੋਂ ਪੰਡਤ ਨੇ ਇਹ ਸਾਬਿਤ ਕਰ ਲਿਆ ਕਿ ਇਹ ਉਹੀ ਮਛੇਰੇ ਦੀ ਲੜਕੀ ਹੈ, ਤਾਂ ਪੰਡਤ ਨੇ ਉਸ ਤੋਂ ਨਿਜਾਤ ਪਾਉਣ ਲਈ ਇੱਕ ਯੁਕਤੀ ਕੱਢੀ।
ਉਸਨੇ ਆਪਣੇ ਬੇਟੇ ਦੀ ਘਰਵਾਲੀ ਨੂੰ ਕਿਹਾ, ਬੇਟੀ, ਜੇਕਰ ਤੂੰ ਪਹਿਲੀ ਸੰਤਾਨ ਪੁੱਤਰ ਪਾਉਣਾ ਚਾਹੁੰਦੀ ਹੈ ਤਾਂ ਤੈਨੂੰ ਮੇਰੇ ਨਾਲ ਸਮੁੰਦਰ ਤੇ ਚੱਲਣਾ ਹੋਵੇਗਾ। ਜਦੋਂ ਦੋਵੇਂ ਸਹੁਰਾ ਅਤੇ ਨੂੰਹ ਸਮੁੰਦਰ ਤੇ ਪਹੁੰਚੇ ਤਾਂ ਪੰਡਤ ਨੇ ਆਪਣੇ ਹੱਥ ਵਿੱਚੋਂ ਅੰਗੂਠੀ ਕੱਢ ਕੇ ਆਪਣੀ ਨੂੰਹ ਨੂੰ ਦਿਖਾਉਂਦੇ ਹੋਏ ਸਮੁੰਦਰ ਵਿੱਚ ਸੁੱਟ ਦਿੱਤਾ। ਉਸਨੇ ਆਪਣੀ ਨੂੰਹ ਨੂੰ ਕਿਹਾ, ਬੇਟੀ, ਜਿਸ ਦਿਨ ਤੈਨੂੰ ਇਹ ਅੰਗੂਠੀ ਮਿਲ ਜਾਵੇ, ਉਸੇ ਦਿਨ ਤੂੰ ਆਪਣੇ ਘਰ ਆ ਸਕਦੀ ਹੈ। ਜੇ ਇਹ ਅੰਗੂਠੀ ਨਾ ਮਿਲੀ ਅਤੇ ਤੂੰ ਆਪਣੇ ਪਿਤਾ ਦੇ ਘਰ ਪਹੁੰਚ ਗਈ ਜਾਂ ਮੇਰੇ ਘਰ ਆ ਗਈ, ਤਾਂ ਤੂੰ ਆਪਣੇ ਪਤੀ ਨੂੰ ਗੁਆ ਦੇਵੇਂਗੀ। ਇਸ ਲਈ ਤਦ ਤੱਕ ਤੈਨੂੰ ਕਿਤੇ ਨਹੀਂ ਜਾਣਾ ਜਦੋਂ ਤੱਕ ਇਹ ਅੰਗੂਠੀ ਤੈਨੂੰ ਮਿਲ ਨਾ ਜਾਵੇ। ਜੇ ਤੂੰ ਮੇਰੇ ਬਚਨਾਂ ਨੂੰ ਮੰਨੇਗੀ ਤਾਂ ਤੈਨੂੰ ਜ਼ਰੂਰ ਪੁੱਤਰ ਦੀ ਪ੍ਰਾਪਤੀ ਹੋਵੇਗੀ ਅਤੇ ਤੇਰਾ ਭਾਗ ਵੀ ਜਾਗ ਉੱਠੇਗਾ। ਇਹ ਕਹਿ ਕੇ ਉਹ ਪੰਡਤ ਉਸ ਨੂੰ ਸਮੁੰਦਰ ਦੇ ਕਿਨਾਰੇ ਛੱਡ ਕੇ ਵਾਪਸ ਆਪਣੇ ਘਰ ਮੁੜ ਗਿਆ। ਸ਼ਕੁੰਤਲਾ ਨੇ ਬਹੁਤ ਕੋਸ਼ਿਸ਼ ਕੀਤੀ, ਪਰ ਅੰਗੂਠੀ ਨਾ ਮਿਲੀ। ਜਦੋਂ ਅੰਗੂਠੀ ਨਾ ਮਿਲੀ ਤਾਂ ਉਹ ਬੇਚਾਰੀ ਇੱਕ ਰਾਹ ਵੱਲ ਚੱਲ ਪਈ, ਕਿਉਂਕਿ ਨਾ ਤਾਂ ਉਹ ਆਪਣੇ ਪਿਤਾ ਦੇ ਘਰ ਜਾ ਸਕਦੀ ਸੀ ਅਤੇ ਨਾ ਹੀ ਆਪਣੇ ਪਤੀ ਦੇ ਘਰ। ਫਿਰ ਚੱਲਦੇ ਚੱਲਦੇ ਜਦੋਂ ਉਹ ਅੱਗੇ ਵਧੀ ਤਾਂ ਸਾਹਮਣੇ ਤੋਂ ਇੱਕ ਰਾਜਪੂਤਾਨਾ ਪਰਿਵਾਰ ਆਉਂਦਾ ਹੋਇਆ ਦਿਖਾਈ ਦਿੱਤਾ, ਜੋ ਆਪਣੇ ਪਿੰਡ ਵੱਲ ਜਾ ਰਿਹਾ ਸੀ। ਜਦੋਂ ਉਹ ਰਾਜਪੂਤਾਨਾ ਪਰਿਵਾਰ ਨੇ ਉਸ ਲੜਕੀ ਨੂੰ ਵੇਖਿਆ ਤਾਂ ਉਹ ਬੋਲਣ ਲੱਗੇ, ਬੇਟੀ, ਇਸ ਜੰਗਲ ਵਿੱਚ ਤੂੰ ਇਕੱਲੀ ਕਿਵੇਂ ਘੁੰਮ ਰਹੀ ਹੈ? ਇੱਥੇ ਤਾਂ ਬਹੁਤ ਸਾਰੇ ਜਾਨਵਰ ਰਹਿੰਦੇ ਨੇ। ਤਾਂ ਉਹ ਕੰਨਿਆ ਬੋਲੀ, ਕੀ ਦੱਸਾਂ, ਮੈਂ ਵਿਪੱਤੀ ਦੀ ਮਾਰੀ ਹੋਈ ਹਾਂ, ਮੇਰਾ ਇਸ ਦੁਨੀਆ ਵਿੱਚ ਕੋਈ ਨਹੀਂ ਹੈ। ਤਾਂ ਉਹ ਰਾਜਪੂਤਾਨਾ ਪਰਿਵਾਰ ਬੋਲਿਆ, ਬੇਟੀ, ਜੇ ਤੂੰ ਚਾਹੇ ਤਾਂ ਸਾਡੇ ਨਾਲ ਚੱਲ ਸਕਦੀ ਹੈ। ਜਦੋਂ ਸ਼ਕੁੰਤਲਾ ਨੇ ਇਹ ਸੁਣਿਆ ਤਾਂ ਉਹ ਸਹਿਮਤ ਹੋ ਗਈ ਅਤੇ ਉਹਨਾਂ ਨਾਲ ਚੱਲਣ ਲਈ ਤਿਆਰ ਹੋ ਗਈ। ਇਸ ਤਰ੍ਹਾਂ ਸ਼ਕੁੰਤਲਾ ਨੂੰ ਉਸ ਰਾਜਪੂਤ ਪਰਿਵਾਰ ਨੇ ਆਪਣੇ ਘਰ ਖਾਣਾ ਬਣਾਉਣ ਲਈ ਰੱਖ ਲਿਆ। ਜੋ ਰਾਜਪੂਤ ਪਰਿਵਾਰ ਦਾ ਮੁਖੀਆ ਸੀ, ਉਹ ਉਸ ਪੰਡਤ ਦਾ ਬਹੁਤ ਗੂੜ੍ਹਾ ਮਿੱਤਰ ਸੀ ਜਿਸ ਦੀ ਇਹ ਸ਼ਕੁੰਤਲਾ ਨੂੰਹ ਸੀ। ਕੁਝ ਸਮੇਂ ਬਾਅਦ ਜਦੋਂ ਪੰਡਤ ਦਾ ਲੜਕਾ ਆਪਣੇ ਘਰ ਆਇਆ, ਉਸਨੇ ਆਪਣੇ ਪਿਤਾ ਜੀ ਤੋਂ ਸ਼ਕੁੰਤਲਾ ਬਾਰੇ ਪੁੱਛਿਆ ਤਾਂ ਪੰਡਤ ਨੇ ਝੂਠ ਦੱਸ ਦਿੱਤਾ ਕਿ ਗੰਗਾ ਇਸ਼ਨਾਨ ਕਰਦੇ ਸਮੇਂ ਤੇਰੀ ਪਤਨੀ ਸ਼ਕੁੰਤਲਾ ਡੁੱਬ ਕੇ ਮਰ ਗਈ। ਜਦੋਂ ਪੰਡਤ ਦੇ ਲੜਕੇ ਨੇ ਇਹ ਸੁਣਿਆ ਤਾਂ ਉਸ ਨੂੰ ਬਹੁਤ ਦੁੱਖ ਹੋਇਆ। ਉਧਰ ਰਾਜਪੂਤ ਪਰਿਵਾਰ ਜਿਸ ਪਿੰਡ ਵਿੱਚ ਰਹਿੰਦਾ ਸੀ, ਉਸ ਪਿੰਡ ਦਾ ਇੱਕ ਪੰਡਤ ਆਪਣੀ ਲੜਕੀ ਦਾ ਰਿਸ਼ਤਾ ਲੈ ਕੇ ਉਸੇ ਪੰਡਤ ਦੇ ਘਰ ਪਹੁੰਚ ਗਿਆ। ਉਸ ਪੰਡਤ ਨੇ ਜਦੋਂ ਆਪਣੀ ਧੀ ਦੇ ਵਿਆਹ ਲਈ ਪ੍ਰਸਤਾਵ ਰੱਖਿਆ ਤਾਂ ਪੰਡਤ ਨੇ ਉਸ ਪੰਡਤ ਨੂੰ ਕਿਹਾ, ਅਸੀਂ ਆਪਣੇ ਪੁੱਤਰ ਨਾਲ ਤੁਹਾਡੀ ਧੀ ਦਾ ਵਿਆਹ ਤਾਂ ਕਰ ਲਵਾਂਗੇ, ਪਰ ਵਿਆਹ ਤੋਂ ਪਹਿਲਾਂ ਅਸੀਂ ਤੁਹਾਡੀ ਧੀ ਨੂੰ ਵੇਖਾਂਗੇ ਅਤੇ ਉਸ ਤੋਂ ਬਾਅਦ ਹੀ ਵਿਆਹ ਕਰਾਂਗੇ। ਕਿਉਂਕਿ ਪੰਡਤ ਨੂੰ ਡਰ ਸੀ ਕਿ ਕਿਤੇ ਮਛੇਰੇ ਦੀ ਉਹੀ ਕੰਨਿਆ ਫਿਰ ਤੋਂ ਵਿਆਹ ਨਾ ਕਰ ਲਵੇ ਜੋ ਉਸ ਦੇ ਲੜਕੇ ਦੇ ਭਾਗ ਵਿੱਚ ਲਿਖੀ ਹੈ। ਉਹ ਪੰਡਤ ਉਸ ਪੰਡਤ ਦੀ ਸ਼ਰਤ ਮੰਨਣ ਲਈ ਤਿਆਰ ਹੋ ਗਿਆ ਅਤੇ ਆਪਣੇ ਪਿੰਡ ਵਾਪਸ ਮੁੜ ਗਿਆ। ਹੁਣ ਪੰਡਤ ਆਪਣੇ ਪੁੱਤਰ ਲਈ ਲੜਕੀ ਵੇਖਣ ਲਈ ਉਸ ਪੰਡਤ ਦੇ ਪਿੰਡ ਵੱਲ ਚੱਲ ਪਿਆ। ਉਧਰ ਜੋ ਅੰਗੂਠੀ ਉਸ ਪੰਡਤ ਨੇ ਸਮੁੰਦਰ ਵਿੱਚ ਸੁੱਟੀ ਸੀ, ਉਸ ਨੂੰ ਇੱਕ ਮੱਛੀ ਨੇ ਨਿਗਲ ਲਿਆ ਸੀ।
ਇੱਕ ਦਿਨ ਕਿਸੇ ਮਛੇਰੇ ਨੇ ਸਮੁੰਦਰ ਵਿੱਚ ਜਾਲ ਸੁੱਟਿਆ ਤਾਂ ਉਸ ਨੂੰ ਉਹ ਮੱਛੀ ਮਿਲ ਗਈ ਜਿਸ ਨੇ ਅੰਗੂਠੀ ਨਿਗਲੀ ਸੀ। ਉਹ ਜਾਲ ਵਿੱਚ ਫਸ ਗਈ। ਮਛੇਰਾ ਪਕੜੀ ਹੋਈ ਮੱਛੀ ਨੂੰ ਵੇਚਣ ਲਈ ਉੱਥੇ ਪਹੁੰਚ ਗਿਆ ਜਿੱਥੇ ਉਹ ਰਾਜਪੂਤ ਪਰਿਵਾਰ ਰਹਿੰਦਾ ਸੀ। ਰਾਜਪੂਤ ਦੇ ਮੁਖੀਆ ਨੂੰ ਮੱਛੀ ਖਾਣਾ ਬਹੁਤ ਪਸੰਦ ਸੀ। ਇਸ ਲਈ ਉਸ ਰਾਜਪੂਤ ਨੇ ਉਸ ਮਛੇਰੇ ਤੋਂ ਉਸ ਮੱਛੀ ਨੂੰ ਖਰੀਦ ਲਿਆ। ਉਹ ਉਸ ਮੱਛੀ ਨੂੰ ਲਿਜਾ ਕੇ ਸ਼ਕੁੰਤਲਾ ਨੂੰ ਕਹਿੰਦਾ ਹੈ, ਬੇਟੀ, ਕੀ ਤੂੰ ਮੇਰੇ ਲਈ ਇਹ ਮੱਛੀ ਪਕਾ ਦੇਵੇਂਗੀ? ਤਾਂ ਸ਼ਕੁੰਤਲਾ ਬੋਲੀ, ਜੀ ਪਿਤਾ ਜੀ, ਮੈਂ ਮੱਛੀ ਤਾਂ ਨਹੀਂ ਖਾਂਦੀ, ਪਰ ਤੁਹਾਡੇ ਲਈ ਬਣਾ ਜ਼ਰੂਰ ਦਿਆਂਗੀ। ਇਸ ਤਰ੍ਹਾਂ ਉਹ ਮੱਛੀ ਲੈ ਕੇ ਰਸੋਈ ਵਿੱਚ ਕੱਟਣ ਲੱਗੀ। ਜਦੋਂ ਸ਼ਕੁੰਤਲਾ ਨੇ ਉਸ ਮੱਛੀ ਨੂੰ ਕੱਟਿਆ ਤਾਂ ਉਸ ਦੇ ਪੇਟ ਵਿੱਚੋਂ ਉਹੀ ਅੰਗੂਠੀ ਨਿਕਲ ਕੇ ਜ਼ਮੀਨ ਤੇ ਡਿੱਗ ਪਈ। ਜਦੋਂ ਸ਼ਕੁੰਤਲਾ ਨੇ ਉਸ ਅੰਗੂਠੀ ਨੂੰ ਵੇਖਿਆ ਤਾਂ ਉਹ ਪਛਾਣ ਗਈ ਅਤੇ ਅੰਗੂਠੀ ਪਾ ਕੇ ਬਹੁਤ ਖੁਸ਼ ਹੋਈ। ਉਧਰ ਉਹ ਪੰਡਤ ਆਪਣੇ ਪੁੱਤਰ ਨੂੰ ਲੈ ਕੇ ਉਸ ਪੰਡਤ ਦੇ ਪਿੰਡ ਵਿੱਚ ਪਹੁੰਚਿਆ। ਪਿੰਡ ਵਿੱਚ ਪਹੁੰਚ ਕੇ ਉਹ ਆਪਣੇ ਪੁੱਤਰ ਨੂੰ ਕਹਿਣ ਲੱਗਾ, ਹੇ ਪੁੱਤਰ, ਇਸ ਪਿੰਡ ਵਿੱਚ ਸਾਡੇ ਗੂੜ੍ਹੇ ਰਾਜਪੂਤ ਮਿੱਤਰ ਰਹਿੰਦੇ ਨੇ। ਪਹਿਲਾਂ ਅਸੀਂ ਉਹਨਾਂ ਕੋਲ ਜਾਵਾਂਗੇ, ਉਸ ਤੋਂ ਬਾਅਦ ਅਸੀਂ ਤੇਰੇ ਲਈ ਲੜਕੀ ਵੇਖਣ ਪੰਡਤ ਜੀ ਦੇ ਘਰ ਜਾਵਾਂਗੇ। ਪੰਡਤ ਦੇ ਬੇਟੇ ਨੇ ਜਦੋਂ ਆਪਣੇ ਪਿਤਾ ਜੀ ਦੇ ਇਹੋ ਜਿਹੇ ਬਚਨ ਸੁਣੇ ਤਾਂ ਉਹ ਬੋਲਿਆ, ਪਿਤਾ ਜੀ, ਜੋ ਤੁਹਾਨੂੰ ਚੰਗਾ ਲੱਗੇ ਉਂਝ ਕਰੋ। ਫਿਰ ਉਹ ਦੋਵੇਂ ਉਸ ਰਾਜਪੂਤ ਦੇ ਘਰ ਪਹੁੰਚੇ। ਰਾਜਪੂਤ ਨੇ ਜਦੋਂ ਆਪਣੇ ਮਿੱਤਰ ਪੰਡਤ ਨੂੰ ਆਉਂਦੇ ਵੇਖਿਆ ਤਾਂ ਉਹ ਵੀ ਬਹੁਤ ਖੁਸ਼ ਹੋਇਆ। ਉਹਨਾਂ ਦਾ ਪਹਿਲਾਂ ਵਾਂਗ ਆਦਰ ਸਤਿਕਾਰ ਕੀਤਾ। ਆਦਰ ਸਤਿਕਾਰ ਕਰਕੇ ਉਹਨਾਂ ਨੂੰ ਆਪਣੇ ਕੋਲ ਬਿਠਾਇਆ ਅਤੇ ਸ਼ਕੁੰਤਲਾ ਨੂੰ ਆਵਾਜ਼ ਦਿੱਤੀ, ਬੇਟੀ, ਸਾਡੇ ਮਿੱਤਰ ਆਏ ਨੇ, ਜ਼ਰਾ ਉਹਨਾਂ ਲਈ ਪਾਣੀ ਦਾ ਇੰਤਜ਼ਾਮ ਕਰ ਲਓ। ਜਦੋਂ ਸ਼ਕੁੰਤਲਾ ਪਾਣੀ ਲੈ ਕੇ ਆਈ ਤਾਂ ਸ਼ਕੁੰਤਲਾ ਨੇ ਪੰਡਤ ਨੂੰ ਵੇਖਿਆ, ਪੰਡਤ ਨੇ ਸ਼ਕੁੰਤਲਾ ਨੂੰ ਵੇਖਿਆ। ਫਿਰ ਜਦੋਂ ਪੰਡਤ ਦੇ ਲੜਕੇ ਨੇ ਸ਼ਕੁੰਤਲਾ ਨੂੰ ਵੇਖਿਆ ਤਾਂ ਉਹ ਕਹਿਣ ਲੱਗਾ, ਪਿਤਾ ਜੀ, ਤੁਸੀਂ ਮੇਰੇ ਨਾਲ ਝੂਠ ਕਿਉਂ ਬੋਲਿਆ ਕਿ ਸ਼ਕੁੰਤਲਾ ਮਰ ਗਈ ਹੈ? ਮੇਰੀ ਪਤਨੀ ਤਾਂ ਜ਼ਿੰਦਾ ਹੈ ਤੇ ਇਹ ਸਭ ਤੁਸੀਂ ਜਾਣਦੇ ਸੀ ਅਤੇ ਇਹ ਸਭ ਜਾਣਦੇ ਹੋਏ ਵੀ ਤੁਸੀਂ ਮੇਰਾ ਵਿਆਹ ਕਿਸੇ ਹੋਰ ਲੜਕੀ ਨਾਲ ਕਰਨ ਦੀ ਕਿਵੇਂ ਸੋਚੀ? ਤਾਂ ਉਹ ਪੰਡਤ ਦੁਖੀ ਮਨ ਨਾਲ ਕਹਿੰਦਾ, ਪੁੱਤਰ, ਮੈਂ ਭਟਕ ਗਿਆ ਸੀ। ਮੈਂ ਰੱਬ ਦੇ ਲਿਖੇ ਭਾਗ ਨੂੰ ਬਦਲਣ ਦੇ ਯਤਨ ਵਿੱਚ ਇੰਨਾ ਨੀਚ ਕਰਮ ਕਰ ਬੈਠਾ ਕਿ ਕੁਝ ਪੁੱਛੋ ਹੀ ਨਾ। ਫਿਰ ਉਸਨੇ ਪੂਰੀ ਕਹਾਣੀ ਸਭ ਨੂੰ ਸੁਣਾ ਦਿੱਤੀ ਅਤੇ ਕਹਿਣ ਲੱਗਾ, ਮੈਨੂੰ ਆਪਣੇ ਤੇ ਕੁਝ ਜ਼ਿਆਦਾ ਹੀ ਘਮੰਡ ਹੋ ਗਿਆ ਸੀ ਜੋ ਪਰਮਾਤਮਾ ਦੇ ਲਿਖੇ ਨੂੰ ਮਿਟਾਉਣ ਲਈ ਚੱਲ ਪਿਆ ਸੀ। ਮੈਂ ਲੱਖ ਕੋਸ਼ਿਸ਼ ਕੀਤੀ, ਪਰ ਹੋਇਆ ਉਹੀ ਜੋ ਤੇਰੇ ਭਾਗ ਵਿੱਚ ਲਿਖਿਆ ਹੋਇਆ ਸੀ। ਇਹ ਕਹਿ ਕੇ ਉਸਨੇ ਆਪਣੇ ਬੇਟੇ ਤੇ ਆਪਣੀ ਨੂੰਹ ਤੋਂ ਮੁਆਫੀ ਮੰਗੀ ਅਤੇ ਆਦਰ ਸਤਿਕਾਰ ਨਾਲ ਉਹਨਾਂ ਨੂੰ ਘਰ ਲੈ ਗਿਆ। ਸਭ ਸਮਝ ਗਏ ਸੀ ਕਿ ਰੱਬ ਦੇ ਲਿਖੇ ਨੂੰ ਕੋਈ ਬਦਲ ਨਹੀਂ ਸਕਦਾ।
ਜੋ ਲਿਖਿਆ ਹੁੰਦਾ ਹੈ, ਉਹ ਜ਼ਰੂਰ ਹੁੰਦਾ ਹੈ। ਤਾਂ ਦੋਸਤੋ, ਤੁਸੀਂ ਅੱਜ ਦੇ ਇਸ ਵੀਡੀਓ ਤੋਂ ਕੀ ਸਿੱਖਿਆ, ਉਹ ਮੈਨੂੰ ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ। ਨਾਲ ਹੀ ਉਮੀਦ ਹੈ ਕਿ ਤੁਹਾਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਵੇਗੀ। ਤਾਂ ਇਸ ਵੀਡੀਓ ਨੂੰ ਉਸ ਇਨਸਾਨ ਨਾਲ ਸ਼ੇਅਰ ਕਰੋ ਜਿਸ ਨੂੰ ਇਹ ਕਹਾਣੀ ਸੁਣਨ ਦੀ ਜ਼ਰੂਰਤ ਹੈ, ਅਤੇ ਉਸ ਦੇ ਠੀਕ ਬਾਅਦ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਤਾਂ ਅੱਜ ਦੀ ਇਸ ਕਹਾਣੀ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਅਗਲੀ ਗਿਆਨਵਰਧਕ ਕਹਾਣੀ ਦੇ ਵਿੱਚ। ਤਦ ਤੱਕ ਲਈ ਸ਼ੁਕਰੀਆ।